ਉੱਥੇ ਜਦ ਮੈਂ ਜਾਂਦੀ ਹਾਂ ਤੇ ਉੱਥੇ ਮੈਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਜਿਹੜਾ ਅਹ, ਮੇਰੀ ਸੱਸ ਨਾਲ ਜੋ ਪਰਸਨ ਰਹਿ ਰਿਹਾ ਵਾ, ਉਹ ਉਹਦਾ ਅਸਲੀ ਘਰ ਵਾਲਾ ਨਹੀਂ ਹੈਗਾ। ਮੇਰੀ ਨਨਾਣ ਵੀ ਇੱਕ ਮਾਡਲ ਜੇਲ੍ਹ ਵੜੈਚ 'ਚ ਇਹ ਡੇਢ ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਹੈ। ਤਾਂ ਮੇਰੀ ਸੱਸ ਨੂੰ ਜਦੋਂ ਮੈਂ ਸਾਫ਼ ਮਨਾ ਕਰਤਾ ਕਿ ਮੰਮੀ, ਮੈਂ ਚਿੱਟਾ ਨਹੀਂ ਵੇਚ ਸਕਦੀ, ਤੇ ਜੁਲਾਈ ਤੋਂ ਬਾਅਦ ਸਰ ਉਹਨੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕੀਤਾ, ਫਿਜ਼ੀਕਲ ਹਰੈਸ ਕੀਤਾ, ਟੌਰਚਰ ਕਰਨਾ ਸਟਾਰਟ ਕੀਤਾ ਕਿ ਜੇ ਤੂੰ ਮੇਰੇ ਘਰਦਿਆਂ ਦੀਆਂ ਗੱਲਾਂ ਨਹੀਂ ਮੰਨੇਗੀ ਤੇ ਮੈਂ ਤੇਰੇ ਨਾਲ ਨਹੀਂ ਰਵਾਂਗੀ। ਮੇਰੇ ਨੰਬਰ ਤੇ WhatsApp ਤੇ ਮੈਸੇਜ ਆਉਂਦਾ ਕਿ ਮੇਰੀ ਇੱਕ ਵੀਡੀਓ ਆ ਜੋ ਕਿ ਮੇਰੇ ਘਰ ਵਾਲੇ ਨੇ ਸਤਾਈ ਤਰੀਕ ਨੂੰ ਬਣਾਈ ਸੀ, ਵਿਆਹ ਵਾਲੇ ਦਿਨ ਬਣਾਈ ਸੀ, ਅਸ਼ਲੀਲ ਵੀਡੀਓ ਉਹਨੇ ਮੇਰੀ ਲੀਕ ਕਰਤੀ ਆ। ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ ਵਾ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਤੁਸੀਂ ਪਲੀਜ਼ ਸਰ ਇਹਦੇ ਤੇ ਪਰਚਾ ਕਰੋ ਜਾਂ ਕਾਰਵਾਈ ਕਰੋ। ਤਾਂ ਉਹਨਾਂ ਨੇ ਮੈਨੂੰ ਹੀ ਧਮਕਾਉਣਾ, ਮੈਨੂੰ ਹੀ ਗਾਲਾਂ ਵਗੈਰਾ ਕੱਢ ਕੇ ਮੈਨੂੰ ਇਹਦੇ ਨਾਲ ਫੇਰ ਤੋਰ ਦਿੱਤਾ ਗਿਆ। ਮੈਨੂੰ ਬਾਰਾਂ ਬਾਰਾਂ ਵਜੇ ਤੱਕ ਰਾਤਾਂ ਨੂੰ ਬਿਠਾ ਕੇ ਥਾਣੇ ਰੱਖਿਆ। ਏਐਸਆਈ ਤੇ ਸਿਟੀ ਖਰੜ ਥਾਣੇ 'ਚ ਹੈਗਾ, ਪਰ ਇੱਕ ਨੰਬਰ ਦਾ ਬਦਤਮੀਜ਼ ਬੰਦਾ ਹੈ, ਠੀਕ ਹੈ। ਇਹ ਕੁੜੀਆਂ ਦੇ ਖਿਲਾਫ ਮਤਲਬ ਕੋਈ ਵੀ ਕਾਰਵਾਈ ਨਹੀਂ ਕਰਦਾ, ਉਹਨਾਂ ਨੂੰ ਬਾਰਾਂ ਬਾਰਾਂ ਵਜੇ ਤੱਕ ਬਿਠਾਉਂਦਾ। ਇਹਦਾ ਕਾਰੋਬਾਰ ਆ, ਧੰਦਾ ਲਾ ਲਓ, ਕੁਛ ਵੀ ਲਾ ਲਓ।
ਇੱਕ ਲੜਕੀ ਅੰਮ੍ਰਿਤਸਰ ਤੋਂ ਆਂਦੀ ਹੈ ਤੇ ਮੋਹਾਲੀ ਸ਼ਹਿਰ ਦੇ ਵਿੱਚ ਆ ਕੇ ਰਹਿੰਦੀ ਹੈ ਤੇ ਮਾਡਲ ਬਣ ਜਾਂਦੀ ਹੈ, ਤੇ ਬਾਅਦ ਦੇ ਵਿੱਚ ਕਹਿੰਦੇ ਨੇ ਇੱਕ ਲੜਕੇ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਵਿਆਹ ਵੀ ਹੋ ਜਾਂਦਾ ਹੈ। ਪਰ ਕੀ ਹੁੰਦਾ ਹੈ, ਵਿਆਹ ਤੋਂ ਬਾਅਦ ਉਹਦੇ ਨਾਲ ਕੁੱਟਮਾਰ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਉਸ ਨੂੰ ਚਿੱਟਾ ਵੇਚਣ ਲਈ ਵੀ ਮਜਬੂਰ ਕੀਤਾ ਜਾਂਦਾ ਹੈ। ਸੋ ਉਹੀ ਪੀੜਤ ਲੜਕੀ ਸਾਡੇ ਨਾਲ ਹੈ, ਸੋ ਪੂਰੀ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸੋ ਗੱਲਬਾਤ ਕਰਦੇ। ਮੈਮ, ਪਹਿਲਾਂ ਤਾਂ ਨਾਂ ਦੱਸ ਦਿਓ ਆਪਣਾ ਕਿ ਨਾਂ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਮਨਦੀਪ ਕੌਰ ਹੈ, ਠੀਕ ਹੈ। ਮੈਂ ਪਿੱਛੋਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੈਂ ਇੱਕ as a supervisor C, with ਮੇਰਾ ਪ੍ਰੋਫੈਸ਼ਨ ਇੱਕ ਮਾਡਲ ਦਾ ਵੀ ਸੀਗਾ, ਜੋ ਕਿ ਮੈਂ ਗੁਲਸ਼ਨ ਕੁਮਾਰ ਨਾਲ ਕੰਮ ਕੀਤਾ ਹੋਇਆ। ਬੰਬੇ, ਦਿੱਲੀ ਵਿੱਚ ਵੀ ਮੈਂ ਕੰਮ ਕਰ ਚੁੱਕੀ ਹਾਂ ਐਜ਼ ਏ ਮਤਲਬ ਇੱਕ ਕਮਲਪ੍ਰੀਤ ਸਿੰਘ ਢਿੱਲੋਂ ਨਾਮ ਦਾ ਮੁੰਡਾ ਸੀ ਜੋ ਮੈਨੂੰ ਇੰਸਟਾਗ੍ਰਾਮ ਦੇ ਰਾਹੀਂ ਮਿਲਿਆ ਸੀਗਾ। ਤੇਈ ਜੂਨ ਨੂੰ ਇਸ ਮੁੰਡੇ ਨਾਲ ਮੇਰੀ ਫਰਸਟ ਮੀਟਿੰਗ ਹੁੰਦੀ ਆ, ਜੋ ਕਿ ਇਹਨੂੰ ਮੈਂ ਫੇਸ ਟੂ ਫੇਸ ਦੇਖਦੀ ਆ। ਇਹਨੇ ਮੈਨੂੰ ਫਰਸਟ ਮੀਟਿੰਗ ਤੇ ਹੀ ਬੋਲਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹਾਂਗਾ, ਮੈਂ ਕੋਈ ਲਿਵਿੰਗ 'ਚ ਨਹੀਂ ਰਹਿੰਦਾ, ਮੈਂ ਕੋਈ ਰਿਲੇਸ਼ਨ 'ਚ ਨਹੀਂ ਰਹਿੰਦਾ। ਜੋ ਇਸ ਦੇ ਕੁਝ ਹਾਲਾਤ ਦੇਖ ਕੇ ਮੈਂ ਮਨਾ ਕਰਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਤੇ ਜਦ ਇਹ ਬੰਦਾ ਮੈਨੂੰ ਸਤਾਈ ਤਰੀਕ ਨੂੰ ਮਿਲਦਾ ਵਾ, ਉਦੋਂ ਹੀ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਆਪਦੇ ਘਰਦਿਆਂ ਨਾਲ ਮਿਲਾਉਣਾ ਚਾਹੁੰਦਾ ਵਾਂ, ਠੀਕ ਹੈ, ਮੇਰੇ ਘਰ ਦੇ ਤੇਰੇ ਨਾਲ ਵਿਆਹ ਕਰਾਉਣ ਲਈ ਐਗਰੀ ਨੇ ਜਾਂ ਕੁਝ ਵੀ ਲਾ ਲਓ, ਜੋ ਉਹਨੇ ਬਹਾਨਾ ਮੈਨੂੰ ਮਾਰਿਆ। ਉਸ ਤੋਂ ਬਾਅਦ ਤਿੰਨ ਦਿਨ ਮੈਨੂੰ ਹੋਟਲ 'ਚ ਰੱਖ ਕੇ ਤੀਹ ਜੂਨ ਨੂੰ ਇਹ ਮੇਰੇ ਨਾਲ ਵਿਆਹ ਕਰਾਉਂਦਾ। ਵਿਆਹ ਕਰਾਉਣ ਤੋਂ ਬਾਅਦ ਤਿੰਨ ਦਿਨ ਨੂੰ ਅਸੀਂ ਇਕੱਠੇ ਰਹਿਣਾ ਸਟਾਰਟ ਕਰਦੇ ਹਾਂ, ਜਿਸ ਦੇ ਦੌਰਾਨ ਦਸ ਦਿਨ ਬਾਅਦ ਇਹ ਮੈਨੂੰ ਜਿ- ਜਿਹੜਾ ਦੀ ਮੇਰੀ ਸੱਸ ਦਾ ਘਰ ਸੀ ਬਲਜਿੰਦਰ ਕੌਰ ਦਾ, ਇਹ ਮੈਨੂੰ ਉੱਥੇ ਸ਼ਿਫਟ ਕਰਦੇ ਨੇ। ਮੈਂ ਆਪਦੇ ਹਸਬੰਡ ਨਾਲ ਉੱਥੇ ਰਹਿੰਦੀ ਸੀਗੀ। ਦਸ ਦਿਨ ਬਾਅਦ ਜਦੋਂ ਇਕਾਨਵੇਂ ਸੈਕਟਰ 'ਚ ਮੇਰੀ ਸੱਸ ਮੈਨੂੰ ਆਪਦੇ ਫਲੈਟ 'ਚ ਲੈ ਕੇ ਜਾਂਦੀ ਹੈ, ਜਿੱਥੇ ਉਹ ਇੱਕ ਸੰਪੂਰਨ ਸਿੰਘ ਭੂਰਾ ਨਾਲ ਰਹਿੰਦੀ ਸੀਗੀ, ਤੇ ਮੈਨੂੰ ਉੱਥੇ ਜਾ ਕੇ ਇਹ ਪਤਾ ਲੱਗਦਾ ਹੈ ਕਿ ਮੇਰੀ ਨਨਾਣ ਜਿਸ ਜਿਸ ਤੇ ਮੈਨੂੰ ਫਸਟ ਟਾਈਮ ਇਹ ਦੱਸਿਆ ਗਿਆ ਸੀ ਕਿ ਉਹ ਆਸਟ੍ਰੇਲੀਆ 'ਚ ਰਹਿੰਦੀ ਆ, ਠੀਕ ਹੈ। ਤੇ ਮੈਨੂੰ ਮੇਰੀ ਸੱਸ ਦੱਸਦੀ ਹੈ ਕਿ ਜਿਹੜੀ ਮੇਰੀ ਕੁੜੀ ਆ, ਉਹ ਚਿੱਟੇ ਦੇ ਕੇਸ 'ਚ ਵ- ਵੜੈਚ, ਸੌਰੀ, ਮਾਡਲ ਜੇਲ੍ਹ 'ਚ ਚਿੱਟੇ ਦੇ ਕੇਸ 'ਚ ਅੰਦਰ ਆ ਤੇ ਸਾਨੂੰ ਨੱਬੇ ਪਚਾਨਵੇਂ ਲੱਖ ਰੁਪਈਆ ਚਾਹੀਦਾ, ਜਿਸ ਦੀ ਕਿ ਤੂੰ ਸਾਡੀ ਹੈਲਪ ਕਰੇਗੀ।
ਨਹੀਂ, ਤੁਹਾਨੂੰ ਕਦ ਕਿਹਾ ਇਹ ਜਿਹੜੀ ਇਹ ਗੱਲਾਂ ਹੋਈਆਂ? ਪਹਿਲੀ ਗੱਲ ਤਾਂ ਦੇਖੋ, ਤੁਸੀਂ ਕਿਹਾ ਕਿ ਪਹਿਲੀ ਮੁਲਾਕਾਤ ਦੇ ਵਿੱਚ ਉਸਨੇ ਤੁਹਾਨੂੰ ਪ੍ਰਪੋਜ਼ ਕਰ ਦਿੱਤਾ, ਵਿਆਹ ਨੂੰ ਉਹ ਕਰ ਦਿੱਤਾ, ਹੈ ਨਾ? ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਗੱਲਾਂ ਬਾਤਾਂ ਹੋਈਆਂ, ਵਿਆਹ ਤੋਂ ਕਿੰਨੇ ਟਾਈਮ ਬਾਅਦ ਹੋਈਆਂ?
ਆ ਸਰ, ਇਹ ਤਾਂ ਉਹਨੇ ਮੈਨੂੰ ਸਤਾਈ ਤਰੀਕ ਨੂੰ ਕਿਹਾ ਨਾ ਕਿ ਜਦ ਮੈਂ ਤੇਰੇ ਨਾਲ ਵਿਆਹ ਕਰਾਉਣਾ, ਠੀਕ ਹੈ। ਜਦ ਇਹਨੂੰ ਮੈਂ ਮਨਾ ਕਰਤਾ ਕਿ ਮੇਰੇ ਘਰ ਦੇ ਸਪੋਰਟ ਨਹੀਂ ਕਰ ਰਹੇ, ਮੇਰੇ ਘਰ ਦੇ ਮੰਨ ਨਹੀਂ ਰਹੇ, ਕਿ ਉਹ ਕਹਿੰਦੇ ਕਿ ਚੰਡੀਗੜ੍ਹ ਦੇ ਮੁੰਡੇ ਨਾਲ ਅਸੀਂ ਵਿਆਹ ਨਹੀਂ ਕਰਨਾ, ਸਾਨੂੰ ਨਹੀਂ ਪਤਾ ਮੁੰਡਾ ਨਸ਼ਾ ਲਾਉਂਦਾ ਕਿਵੇਂ ਦਾ ਵਾ, ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦਾ। ਮੇਰੇ ਘਰਦਿਆਂ ਨੇ ਸਾਫ਼ ਮਨਾ ਕਰ ਦਿੱਤਾ ਸੀ।
ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਸਰ, ਮੇਰੀ ਫੈਮਿਲੀ 'ਚ ਸਿਰਫ ਇੱਕ ਮੇਰੇ ਡੈਡੀ, ਮੇਰੇ ਬ੍ਰਦਰ ਤੇ ਮੇਰੇ ਭਾਬੀ ਨੇ, ਠੀਕ ਹੈ ਜੀ। ਹੋਰ ਮੇਰੀ ਮਦਰ ਵੀ ਨਹੀਂ ਹੈਗੇ, ਮੇਰੀ ਸਿਸਟਰ ਵੀ ਨਹੀਂ ਹੈਗੇ। ਚਾਰ ਮਹੀਨੇ।
ਤੁਹਾਡੀ ਫੈਮਿਲੀ ਦੀ ਰਜ਼ਾ ਦੇ ਵਿੱਚ ਹੋਇਆ ਜੋ ਕੁਝ ਮੈਰਿਜ ਹੋਈਆਂ ਨੇ?
ਨਹੀਂ ਸਰ, ਮੇਰੀ ਫੈਮਿਲੀ ਪਹਿਲੇ ਹੀ ਮਨਾ ਕਰ ਦਿੱਤਾ ਸੀ, ਬਟ ਇਹਨੇ ਮੈਨੂੰ ਕਿਹਾ ਸੀ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਵਾਂਗਾ, ਕਦੀ ਲਾਈਫ 'ਚ ਤੈਨੂੰ ਧੋਖਾ ਨਹੀਂ ਦਿੰਦਾ, ਮੇਰੀ ਫੈਮਿਲੀ ਤੇਰੀ ਫੈਮਿਲੀ ਮਤਲਬ ਕਿ ਬਣ ਕੇ ਰਹੂਗੀ, ਤੂੰ ਕਿਸੇ ਵੀ ਗੱਲ ਦੀ ਕੋਈ ਟੈਨਸ਼ਨ ਨਾ ਲੈ। ਇਹਨੇ ਸਰ ਜਦੋਂ ਵਿਆਹ ਕਰਾਇਆ, ਇਹਦਾ ਆਪ ਦਾ ਹੀ ਵਕੀਲ ਸੀ, ਜੋ ਕਿ ਇਹਦਾ ਕਲਾਸਮੇਟ ਸੀਗਾ ਰਾਣਾ, ਠੀਕ ਹੈ। ਉਹਨੇ ਮੇਰੇ ਤੋਂ ਸਤਾਈ ਅਠਾਈ ਤਰੀਕ ਨੂੰ ਕਿਹਾ ਸੀਗਾ ਕਿ ਤੁਹਾਡਾ ਅਸੀਂ ਕੋਰਟ ਮੈਰਿਜ ਕਰਵਾ ਦਾਂਗੇ, ਜਿਹੜਾ ਕਿ ਇਹਨੇ ਤੀਹ ਜੂਨ ਨੂੰ ਮੇਰੇ ਨਾਲ ਵਿਆਹ ਕਰਾਇਆ, ਠੀਕ ਹੈ ਜੀ। ਤੀਹ ਜੂਨ ਨੂੰ ਜਦੋਂ ਇਹਨੇ ਮੇਰੇ ਨਾਲ ਵਿਆਹ ਕਰਾਇਆ, ਇਹਨੇ ਮੈਰਿਜ ਰਜਿਸਟਰ ਨਹੀਂ ਕਰਵਾਈ। ਇਹਨੇ ਸਿਰਫ ਖੁੱਡਾ ਲਾਹੌਰਾ ਪੀਜੀਆਈ ਤੋਂ ਅੱਗੇ ਇੱਕ ਗੁਰਦੁਆਰਾ ਵਾ ਦਸਵੇਂ ਅਹ ਪਿਤਾ ਛੇਵੀਂ ਪਾਤਸ਼ਾਹੀ ਦਾ, ਉੱਥੇ ਇਹਨੇ ਮੇਰੇ ਨਾਲ ਗੁਰਦੁਆਰੇ ਚ ਲਾਵਾਂ ਲਈਆਂ, ਜਿਹਦਾ ਕਿ ਮੇਰੇ ਤੋਂ ਪ੍ਰੂਫ ਵੀ ਨੇ, ਮੇਰੇ ਤੋਂ ਸਰਟੀਫਿਕੇਟ ਵੀ ਹੈਗਾ। ਉਸ ਤੋਂ ਬਾਅਦ ਜਦੋਂ ਮੈਂ ਇਹਦੇ ਨਾਲ ਤਿਰਾਸੀ ਚ ਤਿੰਨ ਤਰੀਕ ਨੂੰ ਰਹਿਣਾ ਸਟਾਰਟ ਕੀਤਾ ਐਮਆਈਟੀ ਯੂਨੀਵਰਸਿਟੀ ਦੇ ਸਾਹਮਣੇ, ਦਸ ਦਿਨ ਤੋਂ ਬਾਅਦ ਮੇਰੀ ਸੱਸ ਕਹਿੰਦੀ ਹੈ ਕਿ ਤੁਸੀਂ ਇੱਕ ਸੌ ਪੰਦਰਾਂ ਨੰਬਰ ਸੈਕਟਰ ਦਸ ਨੰਬਰ ਕੋਠੀ 'ਚ ਆ ਜਾਓ, ਤੁਸੀਂ ਉੱਥੇ ਦੋਨੋਂ ਜਣੇ ਰਹੋ, ਮੈਂ ਤੇਰੇ ਮਤਲਬ ਕਿ ਸਹੁਰੇ ਨਾਲ ਤੇ ਡੈਡੀ ਨਾਲ ਗੱਲ ਕਰਦੀ ਹਾਂ। ਜਦ ਮੇਰੀ ਸੱਸ ਜਿੱਥੇ ਇਕਾਨਵੇਂ ਸੈਕਟਰ 'ਚ ਰਹਿ ਰਹੀ ਹੈ, ਵੈਮਲਾ ਫਲੈਟ ਦੋ ਸੌ ਸਤਾਰਾਂ ਨੰਬਰ ਫਲੈਟ 'ਚ, ਉੱਥੇ ਜਦ ਮੈਂ ਜਾਂਦੀ ਹਾਂ ਤੇ ਉੱਥੇ ਮੈਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਜਿਹੜਾ ਅਹ, ਮੇਰੀ ਸੱਸ ਨਾਲ ਜੋ ਪਰਸਨ ਰਹਿ ਰਿਹਾ ਵਾ, ਉਹ ਉਹਦਾ ਅਸਲੀ ਘਰ ਵਾਲਾ ਨਹੀਂ ਹੈਗਾ, ਉਹ ਇੱਕ ਲਿਵਿੰਗ 'ਚ ਰਹਿ ਰਹੀ ਹੈ ਇੱਕੀ ਸਾਲਾਂ ਤੋਂ। ਤੇ ਜਿਹੜਾ ਅਹ, ਮੇਰੀ ਨਨਾਣ ਦਾ ਕੇਸ ਚੱਲ ਰਿਹਾ ਵਾ ਚਿੱਟੇ ਦਾ, ਹਨਾ, ਮੇਰੀ ਨਨਾਣ ਵੀ ਇੱਕ ਮਾਡਲ ਜੇਲ੍ਹ ਵੜੈਚ 'ਚ ਇਹ ਡੇਢ ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਹੈ। ਜਦੋਂ ਮੈਨੂੰ ਇਹ ਗੱਲਾਂ ਦਾ ਸਰ ਪਤਾ ਲੱਗਦਾ ਹੈ ਤੇ ਮੈਂ ਬਹੁਤ ਹੈਰਾਨ ਹੁੰਦੀ ਹਾਂ ਕਿ ਮੇਰੇ ਨਾਲ ਇੰਨਾ ਫਰਾਡ। ਜਦ ਮੈਂ ਆਪਦੇ ਘਰ ਵਾਲੇ ਨੂੰ ਪੁੱਛਿਆ ਕਿ ਤੁਸੀਂ ਮਤਲਬ ਇਸ ਤਰੀਕੇ ਨਾਲ ਮੇਰੇ ਨਾਲ ਵਿਆਹ ਕਰਾਇਆ ਜਾਂ ਕੁਝ ਵੀ ਕੀਤਾ, ਤਾਂ ਮੇਰੀ ਸੱਸ ਨੂੰ ਜਦੋਂ ਮੈਂ ਸਾਫ਼ ਮਨਾ ਕਰਤਾ ਕਿ ਮੰਮੀ, ਮੈਂ ਚਿੱਟਾ ਨਹੀਂ ਵੇਚ ਸਕਦੀ।
ਅੱਛਾ, ਉਹਨਾਂ ਨੇ ਮਜਬੂਰ ਕੀਤਾ ਤੁਹਾਨੂੰ ਚਿੱਟਾ ਵੇਚਣ ਦੇ?
ਹਾਂਜੀ, ਉਹਨਾਂ ਨੇ ਕਿਹਾ ਕਿ ਤੈਨੂੰ ਅਸੀਂ ਕੁੜੀ ਨੂੰ ਜ਼ਮਾਨਤ ਦੇ ਸਾਨੂੰ ਪੈਸੇ ਚਾਹੀਦੇ ਨੇ, ਨੱਬੇ ਪਚਾਨਵੇਂ ਲੱਖ ਰੁਪਇਆ ਅਸੀਂ ਕੁੜੀ ਦੀ ਜ਼ਮਾਨਤ ਵਾਸਤੇ ਲਾਉਣੇ ਨੇ, ਤੂੰ ਸਾਡਾ ਮਤਲਬ ਸਾਡੇ ਕੁਝ ਲਿੰਕ ਨੇ, ਤੈਨੂੰ ਉੱਥੇ ਜਾ ਕੇ ਚਿੱਟਾ ਵੇਚਣਾ ਪਊਗਾ। ਮੈਂ ਸਰ ਉਹਨਾਂ ਨੂੰ ਸਾਫ਼ ਮਨਾ ਕਰਤਾ ਸੀ, ਜਿਸ ਤੋਂ ਕਿ ਤੰਗ ਪਰੇਸ਼ਾਨ ਕਰਕੇ ਉਹਨਾਂ ਨੇ ਮੈਨੂੰ ਇਕਾਨਵੇਂ ਵਾਲੇ ਫਲੈਟ ਚੋਂ ਬਾਹਰ ਕੱਢ ਦਿੱਤਾ। ਫਿਰ ਜਿੱਥੇ ਅਸੀਂ ਦਸ ਨੰਬਰ ਕੋਠੀ 'ਚ ਬਲਜਿੰਦਰ ਕੌਰ ਦੇ ਨਾਮ ਤੇ ਉਹ ਘਰ ਸੀ, ਅ, ਇੱਕ ਸੌ ਪੰਦਰਾਂ ਨੰਬਰ ਸੈਕਟਰ ਖੂਨੀ ਮਾਜਰੇ, ਇਹਨਾਂ ਨੇ ਬਸ ਉਹ ਤੰਗ ਪਰੇਸ਼ਾਨ ਕਰਕੇ ਅਗਲੇ ਦਿਨ ਮੈਨੂੰ ਬੇਦਖਲ ਕਰਤਾ ਮੁੰਡੇ ਨੂੰ, ਠੀਕ ਹੈ। ਦਸ ਦਿਨ ਬਾਅਦ ਉੱਥੋਂ ਵੀ ਇਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ, ਜਿਸ ਦੇ ਦੌਰਾਨ ਮੈਂ ਦਰਪਣ ਸਿਟੀ 'ਚ ਆਈ ਸੀ। ਫਿਰ ਰੈਂਟ ਤੇ ਛੇ ਹਜ਼ਾਰ ਦਾ ਰੂਮ ਸੀਗਾ ਸਰ ਉਹ, ਉੱਥੇ ਮੇਰਾ ਘਰ ਵਾਲਾ ਮੇਰੇ ਨਾਲ ਰਹਿੰਦਾ ਸੀ। ਚਾਰ ਦਿਨ ਬਾਅਦ ਸਰ ਉਹ ਮਾਰ ਮਾਂ ਦੀਆਂ ਗੱਲਾਂ ਚ ਆ ਕੇ ਮੈਨੂੰ ਮਾਰਨਾ ਕੁੱਟਣਾ ਉਹਨੇ ਸਟਾਰਟ ਕਰਤਾ ਸੀ, ਜਦੋਂ ਮੈਨੂੰ ਇਹਦੀ ਮਾਂ ਨੇ ਇਕਾਨਵੇਂ ਸੈਕਟਰ ਚੋਂ ਬਾਹਰ ਕੱਢਤਾ ਸੀ।
ਤੇਈ ਜੁਲਾਈ ਨੂੰ। ਤੇਈ ਜੁਲਾਈ ਤੋਂ ਬਾਅਦ ਸਰ ਉਹਨੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕੀਤਾ, ਫਿਜ਼ੀਕਲ ਹਰੈਸ਼ ਕੀਤਾ, ਟੌਰਚਰ ਕਰਨਾ ਸਟਾਰਟ ਕੀਤਾ ਕਿ ਜੇ ਤੂੰ ਮੇਰੇ ਘਰਦਿਆਂ ਦੀਆਂ ਗੱਲਾਂ ਨਹੀਂ ਮੰਨੇਗੀ ਤੇ ਮੈਂ ਤੇਰੇ ਨਾਲ ਨਹੀਂ ਰਵਾਂਗਾ। ਠੀਕ ਹੈ।
ਯਾਨੀ ਕਹਿਣ ਦਾ ਮਤਲਬ ਹੈ ਕਿ ਜਿਹੜਾ ਹਸਬੈਂਡ ਸੀ ਉਹ ਵੀ ਆਪਣੀ ਮਾਤਾ ਦੇ ਨਾਲ ਬਾਅਦ ਚ ਮਿਲ ਗਿਆ ਸੀ।
ਬਿਲਕੁਲ ਬਿਲਕੁਲ ਸਰ। ਉਹਨਾਂ ਨੇ ਸਰ ਇੱਕ ਕਾਗਜ਼ੀ ਥਰੂ ਤਾਂ ਮਤਲਬ ਕਿ ਇੱਕ ਲਾ ਲਓ ਕਿ ਕੋਰਟ ਦੇ ਥਰੂ ਤਾਂ ਉਹਨੂੰ ਕਰ ਦਿੱਤਾ ਸੀਗਾ, ਅਖਬਾਰ ਦੇ ਥਰੂ ਲਾ ਲਓ, ਉਹਨੂੰ ਬੇਦਖਲ ਕਰਤਾ ਸੀਗਾ, ਪਰ ਰੋਜ਼ਾਨਾ ਉਹਦੇ ਨਾਲ ਗੱਲਬਾਤ ਕਰਦੇ ਸੀਗੇ, ਠੀਕ ਹੈ। ਤੇ ਮੇਰੇ ਸਾਹਮਣੇ ਕਹਿੰਦੇ ਸੀ ਕਿ ਮੁੰਡਾ ਸਾਡੇ ਲਈ ਮਰ ਗਿਆ, ਇਹ ਆ ਉਹ ਆ, ਪਰ ਸਭ ਕੁਝ ਕਰਦੇ ਸੀਗੇ। ਜਿਸ ਦੇ ਦੌਰਾਨ ਚਾਰ ਪੰਜ ਦਿਨਾਂ ਬਾਅਦ ਘਰ ਵਾਲਾ ਮੇਰਾ ਭੱਜ ਗਿਆ, ਠੀਕ ਹੈ। ਤੇ ਮੈਂ ਪੁਲਿਸ ਥਾਣੇ ਰਿਪੋਰਟ ਵੀ ਦਿੱਤੀ, ਸਿਟੀ ਖਰੜ ਥਾਣੇ 'ਚ ਦਲਜੀਤ ਏਐਸਆਈ ਨੂੰ, ਤੇ ਉਹਨੂੰ ਮੈਂ ਸਭ ਕੁਝ ਜਾ ਕੇ ਦੱਸਿਆ ਕਿ ਮੇਰੇ ਨਾਲ ਘਰ ਵਾਲਾ ਮੇਰਾ ਮਾਰਕੁੱਟ ਕਰ ਰਿਹਾ ਵਾ, ਸਭ ਕੁਝ ਕਰ ਰਿਹਾ, ਤੁਸੀਂ ਪਲੀਜ਼ ਸਰ ਕੋਈ ਕਾਰਵਾਈ ਕਰੋ। ਜਦੋਂ ਚਾਰ ਪੰਜ ਦਿਨਾਂ ਬਾਅਦ ਉਹਨੇ ਮੇਰਾ ਘਰ ਵਾਲਾ ਮੈਨੂੰ ਲੱਭ ਕੇ ਦਿੱਤਾ ਤੇ ਉਸ ਤੋਂ ਇਹ ਪਤਾ ਲੱਗਦਾ ਕਿ ਉਹ ਘਰ ਵਾਲਾ ਮੇਰਾ ਭੱਜਿਆ ਨਹੀਂ ਸੀ, ਕਿਤੇ ਗਵਾਚਿਆ ਨਹੀਂ ਸੀਗਾ, ਉਹ ਮੇਰੀ ਸੱਸ ਕੋਲ ਹੀ ਸੀਗਾ, ਜਿਸਨੇ ਕਿ ਆ ਕੇ ਦੱਸਿਆ ਕਿ ਮੈਂ ਆਪਦੇ ਮੁੰਡੇ ਨੂੰ ਸੈਂਟਰ ਭੇਜ ਦਿੱਤਾ ਸੀ ਬੱਦੀ, ਠੀਕ ਹੈ, ਕਿ ਮੇਰੇ ਤੋਂ ਅੱਡ ਕਰਾਉਣ ਲਈ ਸਰ, ਕਿ ਉਹ ਮੇਰੇ ਨਾਲ ਰੱਖਣਾ ਨਹੀਂ ਸੀ ਚਾਹੁੰਦੇ।
ਉਹ ਕਾਹਤੋਂ?
ਜਦ ਮੇਰੀ ਸੱਸ ਨੇ ਉਹਨੂੰ ਬੇਦਖਲ ਕੀਤਾ ਸੀ, ਫਿਰ ਵੀ ਵਿਦਆਊਟ ਪਰਮਿਸ਼ਨ ਸਰ ਵੱਡੀ ਬੱਦੀ ਸੈਂਟਰ 'ਚ ਭੇਜ ਨਹੀਂ ਸੀ ਸਕਦੀ, ਹਨਾ। ਉਸੇ ਦਿਨ ਜਦ ਮੇਰੀ ਸੱਸ ਆਉਂਦੀ ਹੈ, ਉਸ ਦਿਨ ਮੈਨੂੰ ਇਹ ਵੀ ਪਤਾ ਲੱਗਦਾ, ਰਾਤ ਨੂੰ ਮੇਰੇ ਨੰਬਰ ਤੇ ਇੱਕ ਮਤਲਬ ਕਿ ਕਾਲ ਆਉਂਦੀ ਹੈ ਕਿਸੇ ਦੀ, ਮੇਰੇ ਨੰਬਰ ਤੇ WhatsApp ਤੇ ਮੈਸੇਜ ਆਉਂਦਾ ਕਿ ਮੇਰੀ ਇੱਕ ਵੀਡੀਓ ਆ ਜੋ ਕਿ ਮੇਰੇ ਘਰ ਵਾਲੇ ਨੇ ਸਤਾਈ ਤਰੀਕ ਨੂੰ ਬਣਾਈ ਸੀ, ਵਿਆਹ ਵਾਲੇ ਦਿਨ ਬਣਾਈ ਸੀ, ਅਸ਼ਲੀਲ ਵੀਡੀਓ ਉਹਨੇ ਮੇਰੀ ਲੀਕ ਕਰਤੀ ਆ, ਠੀਕ ਹੈ ਸਰ। ਉਹ ਵੀ ਮੇਰੇ ਤੋਂ ਰਿਕਾਰਡਿੰਗ ਹੈਗੀ, ਵੀਡੀਓ ਤੱਕ ਹੈਗੀ। ਜਦ ਮੈਂ ਦਲਜੀਤ ਸਰ ਨੂੰ ਦੱਸਿਆ,
ਨਹੀਂ, ਉਹ ਜਿਹੜੀ ਵੀਡੀਓ ਤੁਹਾਡੇ ਵੱਲੋਂ ਲੀਕ ਹੋਈ ਹੈ ਜਾਂ ਤੁਹਾਡੇ ਹਸਬੈਂਡ ਵੱਲੋਂ?
ਨਹੀਂ, ਉਹ ਮੇਰੇ ਹਸਬੰਡ ਨੇ ਹੀ ਕਰੀ ਹੈ ਸਰ, ਉਹ ਵੀ ਮੇਰੇ ਤੋਂ ਪ੍ਰੂਫ ਹੈਗਾ। ਜਦ ਮੈਂ ਦਲਜੀਤ ਸਰ ਨੂੰ ਜਾ ਕੇ ਦੱਸਿਆ ਕਿ ਮੈਂ ਆਪਦੇ ਘਰ ਵਾਲੇ ਦੇ ਖਿਲਾਫ ਪਰਚਾ ਕਰਾਉਣਾ ਵਾ, ਤਾਂ ਉਹਨੇ ਮੈਨੂੰ ਸਾਫ਼ ਇਹ ਪਰਚਾ ਕਰਨ ਤੋਂ ਮਨਾ ਕਰ ਦਿੱਤਾ ਕਿ ਤੈਨੂੰ ਮੈਂ ਦਸ ਦਿਨ ਵਾਸਤੇ ਤੇਰੇ ਘਰ ਵਾਲੇ ਨਾਲ ਤੋਰ ਰਿਹਾ ਵਾਂ, ਤੂੰ ਉਹਦੇ ਨਾਲ ਰਹਿ, ਕਿ ਮਤਲਬ ਇਹ ਤੇਰੇ ਨਾਲ ਕਿੱਦਾਂ ਬਿਹੇਵ ਕਰਦਾ ਵਾ, ਕਿੱਦਾਂ ਰਹਿੰਦਾ ਵਾ ਤੇਰੇ ਨਾਲ। ਜਦੋਂ ਸਰ ਮੈਂ ਉਹਨੂੰ ਆਪਣੇ ਦਰਪਨ ਸਿਟੀ, ਜਿੱਥੇ ਮੈਂ ਖਰੜ 'ਚ ਰਹਿੰਦੀ ਸੀ, ਮੈਂ ਉਸਨੂੰ ਚਾਰ ਪੰਜ ਦਿਨਾਂ ਵਾਸਤੇ ਉਹਦੇ ਨਾਲ ਰਹੀ, ਉਹਨੇ ਸਰ ਮੇਰੀ ਇੰਨੀ ਕੁ ਮਾੜੀ ਹਾਲਤ ਕੀਤੀ, ਮੈਨੂੰ ਕੁੱਟ ਮਾਰਦਾ ਸੀ, ਫਿਜ਼ੀਕਲ ਟੌਰਚਰ ਹਰੈਸ਼ ਕਰਦਾ ਸੀਗਾ, ਇੱਥੋਂ ਤੱਕ ਕਿ ਮੇਰੀ ਫਾਈਨੈਂਸ਼ਲੀ ਮੇਰੇ ਪੈਸੇ ਤੱਕ ਵੀ ਉਹਨੇ ਖਰਾਬ ਕੀਤੇ। ਉਹਨੂੰ ਮੈਂ ਨਸ਼ਾ ਛੁਡਾਉਣ ਦੀਆਂ ਦਵਾਈਆਂ ਵੀ ਦਵਾਈਆਂ, ਤੇ ਅਗਲੇ ਦਿਨ ਆ ਕੇ ਜਦੋਂ ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ ਵਾ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਤੁਸੀਂ ਪਲੀਜ਼ ਸਰ ਇਹਦੇ ਤੇ ਪਰਚਾ ਕਰੋ ਜਾਂ ਕਾਰਵਾਈ ਕਰੋ, ਤਾਂ ਉਹਨਾਂ ਨੇ ਮੈਨੂੰ ਹੀ ਧਮਕਾਉਣਾ, ਮੈਨੂੰ ਹੀ ਗਾਲਾਂ ਵਗੈਰਾ ਕੱਢ ਕੇ ਮੈਨੂੰ ਇਹਦੇ ਨਾਲ ਫੇਰ ਤੋਰ ਦਿੱਤਾ ਗਿਆ। ਤੇ ਚਾਰ ਦਿਨ ਬਾਅਦ ਸਰ ਮੇਰਾ ਘਰ ਵਾਲਾ ਉੱਥੋਂ ਨੱਠ ਗਿਆ।
ਨਸ਼ਾ ਕੀ ਕਰਦੇ ਸੀ ਉਹ? ਜਿੱਦਾਂ ਤੁਸੀਂ ਚਿੱਟੇ ਦਾ ਵੀ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਨੂੰ ਨਸ਼ਾ ਵੇਚਣ ਤੇ ਮਜਬੂਰ ਕੀਤਾ, ਤੁਹਾਡੇ ਕੋਲ ਕੀ ਪ੍ਰੂਫ ਨੇ ਕਿ ਤੁਹਾਨੂੰ ਚਿੱਟਾ ਵੇਚਣ ਤੇ ਮਜਬੂਰ ਕੀਤਾ ਤੇ ਕੀ ਪ੍ਰੂਫ ਨੇ ਕਿ ਉਹਨਾਂ ਨੇ ਉਰੇ ਤੱਕ ਗੱਲਾਂ ਕੀਤੀਆਂ ਕਿ ਜਿੱਦਾਂ ਕੁੱਟਮਾਰ ਦੀ ਗੱਲ ਕਰ ਲਈਏ, ਥਾਣੇ ਦੀ ਗੱਲ ਕਰ, ਤੁਹਾਡੇ ਕੋਲ ਕੀ ਪ੍ਰੂਫ ਨੇ?
ਸਰ ਮੇਰੇ ਕੋਲ ਪਹਿਲਾ ਪ੍ਰੂਫ ਤਾਂ ਜਿਹੜੀ ਨਨਾਣ ਮੇਰੀ ਵੜੈਚ ਜੇਲ੍ਹ 'ਚ ਹੈਗੀ ਆ, ਉਹ ਚਿੱਟਾ ਵੇਚਦੀ ਸੀ, ਉਹਦੇ ਕੇਸ 'ਚ ਹੀ ਅੰਦਰ ਗਈ ਆ। ਸੈਕਿੰਡ ਪ੍ਰੂਫ ਮੇਰਾ ਐਮ ਐਲ ਆਰ ਵਿੱਚ ਆ, ਜਿਹੜਾ ਘਰ ਵਾਲਾ ਮੇਰਾ ਮਾਰਦਾ ਕੁੱਟਦਾ ਸੀ, ਮੈਨੂੰ ਫਿਜ਼ੀਕਲ ਹਰੈਸ, ਸੈਕਸ਼ੂਅਲ ਵੱਲੋਂ ਹਰੈਸ਼ ਕੀਤਾ ਉਹਨੇ, ਠੀਕ ਹੈ ਜੀ। ਤੀਸਰਾ ਉਹ ਆਪ ਹੀ ਮੈਨੂੰ ਛੱਡ ਕੇ ਗਿਆ ਉੱਥੋਂ, ਠੀਕ ਹੈ, ਤੇ ਉਹ ਪੁਲਿਸ ਥਾਣੇ ਆ ਕੇ ਬਿਆਨ ਵੀ ਲਿਖ ਕੇ ਗਿਆ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਠੀਕ ਹੈ। ਸਭ ਕੁਝ ਉਹਨੇ ਕੀਤਾ। ਇਹ ਸਭ ਕੁਝ ਦੇਖਦੇ ਹੋਏ ਮੈਂ ਸਰ ਐਸਐਚਓ ਕੋ, ਡਿਪਟੀ ਸਾਹਿਬ ਕੋ, ਇੱਥੋਂ ਤੱਕ ਕਿ ਰਾਜ ਲਾਲੀ ਮੈਮ ਕੋ ਵੀ ਗਈ, ਚੇਅਰਮੈਨ ਜਿਹੜੇ ਹੈਗੇ ਕਮਿਸ਼ਨਰ ਸਾਹਿਬ, ਮੇਰੇ ਤੇ ਕਿਤੇ ਵੀ ਸੁਣਵਾਈ ਨਹੀਂ ਹੋਈ ਸਰ।
ਉਸ ਤੋਂ ਬਾਅਦ ਮੈਂ ਮੀਡੀਆ ਦਾ ਸਹਾਰਾ ਲਿੱਤਾ ਕਿ ਜੇ ਮੇਰੀ ਇਹ ਸੁਣਵਾਈ ਨਹੀਂ ਕਰਦੇ ਤੇ ਮੈਂ ਸੁਸਾਈਡ ਤੱਕ ਵੀ ਕਰ ਲਵਾਂਗੀ।
ਤੁਹਾਨੂੰ ਕੀ ਲੱਗਦਾ ਕਿ ਸੁਣਵਾਈ ਕਿਉਂ ਨਹੀਂ ਹੋਈ, ਕਿਉਂ ਨਹੀਂ ਸੁਣਵਾਈ ਹੋ ਪਾਈ?
ਕਿਉਂਕਿ ਸਰ, ਜਿਹੜਾ ਦਲਜੀਤ ਸਿੰਘ ਏਐਸਆਈ ਹੈਗਾ ਵਾ, ਉਹ ਮੇਰੀ ਇਨ-ਲਾਜ਼ ਵਾਲੀ ਸਾਈਡ ਤੇ, ਮਤਲਬ ਕਿ ਲਾ ਲਓ ਉਹਨਾਂ ਵਾਲੀ ਸਾਈਡ ਤੇ ਮਿਲਿਆ ਹੋਇਆ ਵਾ, ਜਿਹਦੇ ਕਿ ਮੇਰੇ ਕੋਲ ਬਰਖਲਾਫ ਸਾਰੇ ਸਬੂਤ ਨੇ, ਠੀਕ ਹੈ। ਮੇਰੇ ਤੋਂ ਰਿਕਾਰਡਿੰਗਾਂ ਤੱਕ ਵੀ ਪਈਆਂ। ਜਦ ਵੀ ਮੈਂ ਉਸ ਬੰਦੇ ਨੂੰ ਕਹਿਣਾ, ਉਹਨੇ ਮੈਨੂੰ ਕਹਿਣਾ ਕਿ ਤੇਰੀ ਮਿਸਲ ਸਾਡੇ ਕੋਲ ਹੈ ਨਹੀਂ, ਅਸੀਂ ਅੱਗੇ ਭੇਜ ਦਿੱਤੀ ਗਈ ਆ। ਉਹਨੇ ਮੈਨੂੰ ਗਾਲਾਂ ਵੀ ਕੱਢੀਆਂ, ਮੈਨੂੰ ਬਾਰਾਂ ਬਾਰਾਂ ਵਜੇ ਤੱਕ ਰਾਤਾਂ ਨੂੰ ਬਿਠਾ ਕੇ ਥਾਣੇ ਰੱਖਿਆ, ਠੀਕ ਹੈ, ਤੇ ਆਪ ਹੀ ਮੈਨੂੰ ਛੱਡ ਕੇ ਆਉਂਦਾ ਸੀਗਾ, ਠੀਕ ਹੈ। ਚਾਰ ਵਜੇ ਤੋਂ ਉਹ ਬੰਦਾ ਮੇਰੇ ਬਿਆਨ ਲਿਖਣੇ ਸਟਾਰਟ ਕਰਦਾ ਸੀ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਮੇਰੇ ਬਿਆਨ ਲਿਖਦਾ ਸੀ, ਫਿਰ ਮੈਨੂੰ ਪੀਜੀ ਤੋਰ ਦਿੱਤਾ ਜਾਂਦਾ ਸੀਗਾ, ਠੀਕ ਹੈ। ਤੇ ਮੈਨੂੰ ਜਿਹੜੀ F I R the copy deputy ਸਾਹਿਬ ਨੇ ਕਿਹਾ, ਉਹ ਉਹਨਾਂ ਨੇ ਸਤਾਈ ਤਰੀਕ ਦੀ ਕੀਤੀ ਹੋਈ ਸੀ। F I R the copy ਇਹਨਾਂ ਨੇ ਮੈਨੂੰ ਛੇ ਤਰੀਕ ਨੂੰ ਦਿੱਤੀ ਆ। ਜਿਹੜਾ ਕਿ ਇਹਨੂੰ ਮੈਂ ਬਿਆਨ ਲਿਖਾਏ, ਉਹ ਵੀ ਇਹਨੇ ਚੇਂਜ ਕੀਤੇ ਹੋਏ ਨੇ। ਉਣਸਠ ਦੀ ਤਿੰਨ ਸੌ ਛਿਹੱਤਰ ਬੀ ਦਾ ਬੀਐਨਐਸ ਲੱਗਦਾ ਵਾ, ਜਿਹੜੇ ਕਿ ਇਹਨੇ ਉਣਹੱਤਰ ਲਾਇਆ ਹੋਇਆ, ਸੜਸਠ IT act ਲਾਇਆ ਹੋਇਆ ਕਿ ਇਹਨੇ ਇੰਟਰਨੈਟ ਦੇ ਥਰੂ ਵਾਇਰਲ ਕੀਤੀ ਸੀਗੀ। ਇਹਨੇ ਇੱਥੋਂ ਤੱਕ ਕਿ ਮੈਨੂੰ ਤਿੰਨ ਚਾਰ ਦਿਨ ਕਿਰੇ ਗੁਰਸਿਮਰਨ ਕੌਰ ਬਰਾੜ ਦਾ ਫੋਨ ਆਉਂਦਾ ਵਾ, ਉਹ ਵੀ ਮੈਨੂੰ ਇਹੀ ਕਹਿੰਦੀ ਹੈ ਕਿ ਏਐਸਆਈ ਦਲਜੀਤ ਸਿੰਘ ਤੇਰੇ ਸਹੁਰਿਆਂ ਨਾਲ ਮਿਲਿਆ ਹੋਇਆ ਵਾ ਤੇ ਉਹਨੂੰ ਬਾਹਰੋਂ ਬਾਹਰ ਜ਼ਮਾਨਤ ਜਾਂ ਬੇਲ ਦੇ ਰਿਹਾ ਵਾ। ਕਿਉਂਕਿ ਦਲਜੀਤ ਸਿੰਘ ਨੇ ਮੈਨੂੰ ਵੀ ਇਹ ਗੱਲ ਕਹੀ ਸੀ ਕਿ ਤੇਰਾ ਕੋਈ ਵਕੀਲ ਕੇਸ ਨਹੀਂ ਲੜੂਗਾ, ਤੇਰਾ ਕੋਈ ਕੇਸ ਨਹੀਂ ਲੜੂਗਾ, ਤੇਰਾ ਕੇਸ ਮੈਂ ਲੜਾਂਗਾ। ਤੇ ਅੱਜ ਉਹ ਮੇਰੇ ਸਹੁਰਿਆਂ ਦੇ ਖਿਲਾਫ, ਮਤਲਬ ਕਿ ਮੇਰੇ ਖਿਲਾਫ ਜਾ ਕੇ ਸਹੁਰਿਆਂ ਦੇ ਨਾਲ ਮਿਲ ਕੇ ਮੇਰੇ ਘਰ ਵਾਲੇ ਨੂੰ ਜਾਂ ਮੁਜਰਮ ਨੂੰ ਲਾ ਲਓ ਕਿ ਉਹਨੂੰ ਬੇਲ ਦਵਾ ਰਿਹਾ ਵਾ। ਤੇ ਮੈਂ ਪਲੀਜ਼ ਚਾਹੁੰਦੀ ਕਿ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਬੰਦੇ ਨੂੰ ਸਸਪੈਂਡ ਕੀਤਾ ਜਾਵੇ, ਜੋ ਕਿ ਇੱਕ ਮਹਿਲਾ ਦੀ, ਇੱਕ ਲੇਡੀਜ਼ ਦੀ ਬਿਲਕੁਲ ਕਦਰ ਨਹੀਂ ਕਰਦਾ, ਉਹਨੂੰ ਥਾਣਿਆਂ 'ਚ ਬਿਠਾ ਬਿਠਾ ਕੇ ਰੱਖਦਾ। ਉਹਦੀ ਫਿਜ਼ੀਕਲ, I think ਮੈਨੂੰ ਲਾ ਲਓ ਕਿ ਉਹ ਬੰਦਾ ਗਲਤ ਨੀਤ ਦਾ ਹੈਗਾ, ਠੀਕ ਹੈ। ਜਦੋਂ ਕਿ ਮੇਰੀ ਅਸ਼ਲੀਲ ਵੀਡੀਓ ਵਾਇਰਲ ਹੋਈ ਸੀਗੀ, ਠੀਕ ਹੈ, ਮੈਂ ਉਹਨੂੰ ਜਾ ਕੇ ਦੱਸਿਆ ਕਿ ਇੱਕ ਲੇਡੀਜ਼ ਕਾਂਸਟੇਬਲ ਨੂੰ ਬੁਲਾ, ਮੈਂ ਉਹਨੂੰ ਵੀਡੀਓ ਦਿਖਾਉਣਾ ਚਾਹੁੰਦੀ ਆ। ਉਸ ਬੰਦੇ ਨੇ ਮੈਨੂੰ ਭੜਕਾਇਆ, ਮੈਨੂੰ ਧਮਕਾਇਆ, ਅੱਧੀ ਰਾਤ ਨੂੰ ਥਾਣੇ ਬੁਲਾ ਕੇ ਮੈਨੂੰ ਕਿਹਾ ਕਿ ਜਦ ਤੱਕ ਤੂੰ ਮੈਨੂੰ
ਕਿੰਨੇ ਵਜੇ ਬੁਲਾਇਆ ਸੀ ਤੁਸੀਂ? ਅੱਧੀ ਰਾਤ ਨੂੰ ਕਹਿ ਰਹੇ ਹੋ, ਕਿੰਨੇ ਵਜੇ ਬੁਲਾਇਆ ਸੀ? ਜਿਹੜੇ ਜਿਹੜੇ ਏਐਸਆਈ ਦੀ ਤੁਸੀਂ ਗੱਲ ਕਰ ਰਹੇ ਹੋ?
ਸਰ, ਅੱਧੀ ਰਾਤ ਨੂੰ ਉਹ ਬੰਦਾ ਮੈਨੂੰ ਗਿਆਰਾਂ ਵਜੇ ਫੋਨ ਕਰਦਾ। ਮੈਂ ਤੁਹਾਨੂੰ ਕਾਲ ਡਿਟੇਲ ਵੀ ਦਿਖਾ ਦਵਾਂਗੀ ਕਿ ਤੁਹਾਨੂੰ ਹੁਣੇ ਆਓ, ਤੁਹਾਨੂੰ ਐਸਐਚਓ ਡਿਪਟੀ ਸਾਹਿਬ ਦਾ ਸਾਨੂੰ ਹੁਕਮ ਹੈ ਕਿ ਤੁਹਾਡੀ ਐਫ ਆਈ ਆਰ ਅਸੀਂ ਕੱਟਣੀ ਹੈ, ਠੀਕ ਹੈ, ਹੁਣੇ ਕੱਟਣੀ ਹੈ, ਤੁਸੀਂ ਆ ਕੇ ਸਾਨੂੰ। ਸਰ, ਉਸੇ ਦਿਨ ਹੀ ਇਹਨੂੰ ਮੈਂ ਵੀਡੀਓ ਸ਼ੇਅਰ ਕਰੀ, ਠੀਕ ਹੈ, ਕਿਉਂਕਿ ਉਹਨੇ ਲੇਡੀਜ਼ ਕਾਂਸਟੇਬਲ ਨੂੰ ਨਹੀਂ ਬੁਲਾਇਆ ਸੀ। ਜਦੋਂ ਅਗਲੇ ਦਿਨ ਜਾ ਕੇ ਮੈਂ ਦੱਸਿਆ ਕਿ ਸਰ, ਤੁਹਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹੜੀ ਮੇਰੀ ਸੱਸ ਨੂੰ ਦਿਖਾਓ, ਇਹ ਕਹਿੰਦੀ ਕਿ ਮੇਰੀ ਮੁੰਡੇ ਤੇ ਇਹ ਕੰਮ ਕਰ ਨਹੀਂ ਸਕਦਾ। ਜਦੋਂ ਇਹਨੂੰ ਮੈਂ ਕਿਹਾ ਕਿ ਐਸਐਸ ਏਐਸਆਈ ਕੋਲ ਵੀਡੀਓ ਹੈਗੀ, ਤੁਸੀਂ ਦੇਖ ਸਕਦੇ ਆ, ਉਹ ਕਹਿੰਦਾ ਮੇਰੇ ਕੋਲ ਤਾਂ ਕੋਈ ਵੀਡੀਓ ਹੈ ਨਹੀਂ। ਸਰ, ਉਸ ਬੰਦੇ ਨੇ ਆਪਣੇ ਫੋਨ 'ਚੋਂ ਤਾਂ ਡਿਲੀਟ ਕਰ ਲਈ, ਬਟ ਮੇਰੇ ਫੋਨ 'ਚ ਤਾਂ ਸਭ ਡਾਟਾ ਹੈ ਨਾ ਕਿ ਜਿਹੜੀ ਮੈਂ WhatsApp ਤੇ ਸ਼ੇਅਰ ਕੀਤੀ ਸੀ। ਸਰ, ਉਹ ਬੰਦੇ ਨੇ ਮੈਨੂੰ ਬਹੁਤ ਖੱਜਲ ਖੁਆਰ ਕੀਤਾ, ਬਹੁਤ ਜ਼ਿਆਦਾ।
ਜਿਹੜਾ ਏਐਸਆਈ ਸੀ। ਅੱਛਾ, ਤੁਸੀਂ ਇੱਕ ਤਾਂ ਮੈਨੂੰ ਉਹਨਾਂ ਦਾ ਨੰਬਰ ਦਿਓ, ਔਰ ਦੂਜੀ ਗੱਲ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ, ਯਾਨੀ ਹੁਣ ਤੁਹਾਡੀ ਐਫ ਆਈ ਆਰ ਹੋ ਚੁੱਕੀ ਹੈ ਥਾਣੇ ਦੇ ਵਿੱਚ, ਹੁਣ ਸੁਣਵਾਈ ਹੋ ਰਹੀ ਹੈ?
ਨਹੀਂ ਸਰ, ਨਹੀਂ। ਮੈਂ ਐਸਐਸਪੀ ਸਾਹਿਬ, ਐਸਪੀ, ਅਥਾਰਟੀ, ਕਮਿਸ਼ਨਰ, ਚੇਅਰਮੈਨ, ਸਰ ਮੈਂ ਸਾਰਿਆਂ ਕੋਲ ਜਾ ਚੁੱਕੀ ਹਾਂ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ। ਤੁਹਾਨੂੰ ਦਲਜੀਤ ਸਿੰਘ ਏਐਸਆਈ ਦਾ ਨੰਬਰ ਚਾਹੀਦਾ? ਹਾਂਜੀ।
ਆਪਾਂ ਹੁਣੇ ਉਹਨਾਂ ਨੂੰ ਲਾਈਨ ਤੇ ਲੈ ਕੇ ਆਪਾਂ ਪੁੱਛਾਂਗੇ ਕਿ ਜਿਹੜੀ ਤੁਸੀਂ ਉਹਨਾਂ ਦਾ ਨਾਲ ਕੀਤਾ।
ਚਾਰ ਸੌ।
ਹਾਂਜੀ।
ਦਲਜੀਤ ਸਿੰਘ।
ਹਾਂਜੀ।
ਕੀ ਨਾਂ ਹੈ ਤੁਹਾਡਾ?
ਮਨਦੀਪ ਕੌਰ।
ਮਨਦੀਪ।
You can wait or call again later. आपने जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें।
ਮਨਦੀਪ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ।
ਏਐਸਆਈ ਜੋ City Kharar ਥਾਣੇ 'ਚ ਹੈਗਾ, ਪਰ ਇੱਕ ਨੰਬਰ ਦਾ ਬਦਤਮੀਜ਼ ਬੰਦਾ ਹੈ, ਠੀਕ ਹੈ।
Later. आपने जिस।
ਇਹ ਕੁੜੀਆਂ ਦੇ ਖਿਲਾਫ ਮਤਲਬ ਕੋਈ ਵੀ ਕਾਰਵਾਈ ਨਹੀਂ ਕਰਦਾ, ਉਹਨਾਂ ਨੂੰ ਬਾਰਾਂ ਬਾਰਾਂ ਵਜੇ ਤੱਕ ਬਿਠਾਉਂਦਾ। ਇਹਦਾ ਕਾਰੋਬਾਰ ਆ, ਧੰਦਾ ਲਾ ਲਓ, ਕੁਝ ਵੀ ਲਾ ਲਓ। ਇਹ ਮਤਲਬ ਕਿ ਇੱਕ ਬੰਦੇ ਨੂੰ ਇੰਨਾ ਕੁ ਹਰਾਸ਼ ਕਰ ਸਕਦਾ ਵਾ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਪੈਸੇ ਲਈ ਬੰਦਾ ਇੰਨਾ ਵਿਕਾਊ ਹੈ, ਪੈਸੇ ਕਰਕੇ ਕੁਝ ਵੀ ਕਰ ਸਕਦਾ। ਜਾਂ ਤਾਂ ਇਹ ਜਨਾਨੀ ਨੂੰ ਗਲਤ ਟੌਰਚਰ ਕਰਦਾ ਵਾ, ਜੇ ਇਹਨੂੰ ਉਸ ਪਾਰਟੀ ਵੱਲੋਂ, ਫਸਟ ਪਾਰਟੀ ਵੱਲੋਂ ਕੁਝ ਨਹੀਂ ਮਿਲਦਾ ਤੇ ਸੈਕਿੰਡ ਪਾਰਟੀ ਨਾਲ ਮਿਲ ਕੇ ਉਸ ਦੇ ਬਰਖਲਾਫ ਹੀ ਹੋ ਜਾਂਦਾ। ਇਹਨੇ ਖੁਦ ਬਿਆਨ ਕੀਤਾ ਆਪਣੇ ਥਾਣੇ ਵਿੱਚ। ਤੇ ਇਹਨੇ ਜਦੋਂ ਐਫ ਆਈ ਆਰ ਮਤਲਬ ਮੈਨੂੰ ਦਿੱਤੀ, ਤੇ ਇਹਨੇ ਮੈਨੂੰ ਇਸ ਤੋਂ ਪਹਿਲੇ ਇਹ ਵੀ ਕਿਹਾ ਸੀਗਾ ਕਿ ਜਦ ਤੱਕ ਤੂੰ ਮੂੰਹ ਮਿੱਠਾ ਨਹੀਂ ਕਰਾਉਂਦੀ, ਤੈਨੂੰ ਮੈਂ ਐਫ ਆਈ ਆਰ the copy ਨਹੀਂ ਦਵਾਂਗਾ। ਤੁਸੀਂ ਇਹਦਾ ਥਾਣੇ ਦਾ ਕੈਮਰਾ ਤੱਕ ਚੈੱਕ ਕਰਵਾ ਸਕਦੇ ਆ ਉਸ ਦਿਨ ਦਾ।
ਸੋ ਅਸੀਂ ਗੱਲਬਾਤ ਕੀਤੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਅਮਰਜੀਤ ਸਿੰਘ ਹੈ ਏਐਸਆਈ, ਉਹਦੇ ਨਾਲ ਵੀ, ਦਲਜੀਤ ਸਿੰਘ ਹੈ, ਉਹਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। ਉਹਨਾਂ ਦਾ ਫੋਨ ਬਿਜੀ ਆ ਰਿਹਾ। ਹੈਲੋ,
ਹੈਲੋ।
ਦਲਜੀਤ ਸਿੰਘ ਜੀ ਗੱਲ ਕਰ ਰਹੇ ਹੋ ਏਐਸਆਈ ਜੀ?
ਹਾਂਜੀ ਹਾਂਜੀ।
ਸਰ, ਮੈਂ ਮੀਡੀਆ ਤੋਂ ਗੱਲ ਕਰ ਰਿਹਾ, ਸੋਨੂ ਜਾਸਲਾ। ਅਹ, ਤੁਸੀਂ ਨਾ ਇੱਕ ਲੇਡੀ ਦਾ ਕੇਸ ਸੀ ਤੁਹਾਡੇ ਕੋਲ, ਮਨਦੀਪ ਦਾ।
ਮੈਂ ਨਾ ਹਾਈ ਕੋਰਟ ਆਇਆ ਜੀ, ਮੈਂ ਥੋੜ੍ਹਾ ਜਿਹਾ ਅਰਜ਼ ਕਰਾਂ ਹੁਣ।
ਨਹੀਂ, ਬਸ ਇੱਕ ਇੱਕ ਮਿੰਟ ਹੀ ਲੈਣਾ ਤੁਹਾਡਾ। ਉਹਨਾਂ ਨੇ ਇਲਜ਼ਾਮ ਲਾਏ ਨੇ ਤੁਹਾਡੇ ਤੇ ਕਿ ਤੁਸੀਂ ਵੀਡੀਓ ਵਗੈਰਾ ਜਿਹੜੀ ਉਹ ਕੀਤੀਆਂ ਨੇ, ਰਾਤ ਨੂੰ ਬੁਲਾਉਂਦੇ ਰਹੇ, ਉਹਨਾਂ ਨੇ ਇਹ ਇਲਜ਼ਾਮ ਲਗਾਏ ਨੇ।
ਹਾਂ, ਹਾਂਜੀ, ਪੁੱਛੋ ਜੀ।
ਜਿਹੜੀ ਤੁਸੀਂ ਇੱਕ ਤਾਂ ਉਹ ਕਹਿੰਦੇ ਨੇ ਕਿ ਤੁਹਾਨੂੰ ਵੀਡੀਓ ਭੇਜੀ ਸੀ ਉਹਨਾਂ ਨੇ, ਜਿਹੜੀ ਵੀਡੀਓ ਭੇਜੀ ਸੀ ਰਾਤ ਨੂੰ, ਔਰ ਤੁਸੀਂ ਥਾਣੇ ਦੇ ਵਿੱਚ ਰਾਤ ਤੱਕ ਉਹਨਾਂ ਨੂੰ ਬਿਠਾ ਕੇ ਰੱਖਿਆ, ਇਹ ਗੱਲਾਂ ਕਿੱਦਾਂ ਦੀਆਂ, ਸੱਚ ਨੇ ਇਹ ਗੱਲਾਂ?
ਨਹੀਂ ਨਹੀਂ ਜੀ, ਜਿੱਦਣ ਦੇਖੋ ਇਹਨਾਂ ਨੇ ਐਸਐਸਪੀ ਸਾਹਿਬ ਵੱਲੋਂ ਦਰਖਾਸਤ ਆਈ, ਇਹ ਸ਼ਾਮ ਨੂੰ ਬੁਲਾਏ, ਸ਼ਾਮ ਨੂੰ ਆ ਗਏ ਇਹ।
ਹੂੰ ਹੂੰ
ਅਹ ਸਾਢੇ ਕੁ ਪੰਜ ਛੇ ਕੁ ਵਜੇ ਦੀ ਗੱਲ ਹੈਗੀ ਹੈ, ਐਸਐਸ ਸਾਹਿਬ ਨੂੰ ਮਿਲੇ ਆ ਕੇ।
ਅੱਛਾ ਜੀ।
ਐਸਐਸ ਸਾਹਿਬ ਨੇ ਮੈਨੂੰ ਬੁਲਾਇਆ ਵੀ ਏਦਾਂ ਕਰਕੇ ਵੀ ਅਸੀਂ ਜੋ ਲਿਖਾਉਂਦੇ ਹੋ ਕਾਰਵਾਈ ਲਿਖੋ।
ਇਹਨਾਂ ਦਾ ਇਲਜ਼ਾਮ ਇਹ ਵੀ ਹੈ, ਕਹਿੰਦੇ ਕਿ ਤਿੰਨ ਚਾਰ ਦਿਨ ਲਗਾਤਾਰ ਤੁਸੀਂ ਸਵੇਰੇ ਬੁਲਾ ਲੈਂਦੇ ਸੀ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਤੁਸੀਂ ਫੋਨ ਕਰਦੇ ਸੀ, ਵੀਡੀਓ ਮੰਗਾਉਂਦੇ ਸੀ।
ਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਜੀ, ਜੇ ਕੋਈ ਗੱਲ ਹੈਗੀ ਆ ਮੈਨੂੰ ਦੱਸ ਦਿਓ।
ਹੂੰ
ਕੰਪਲੀਟ ਇਹਨਾਂ ਨੇ ਦਿੱਤੀ ਸੀ ਵੀ ਮੇਰਾ ਪਤੀ ਮਿਸਿੰਗ ਹੋ ਗਿਆ।
ਹੂੰ
ਉਹਨੇ ਮਿਸਿੰਗ ਦੇ ਵਿੱਚ ਚਲੋ ਮੈਂ ਇਹਨਾਂ ਦੀ ਮਦਦ ਕੀਤੀ,
ਅੱਛਾ,
ਇਹਨਾਂ ਦਾ ਹਵਾਲੇ ਕੀਤਾ ਪਤੀ ਜਾ ਕੇ, ਠੀਕ ਹੈ ਜੀ। ਉਸ ਤੋਂ
ਠੀਕ ਠੀਕ ਹੈ, ਕੋਈ ਗੱਲ ਨਹੀਂ ਜੀ, ਠੀਕ ਹੈ, ਧੰਨਵਾਦ।
ਅਹ ਇਹ ਦੇਖ ਕੇ ਚਲੇ ਗਏ
ਹੂੰ
ਤੇ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਜੀ ਮੈਨੂੰ ਇਹ ਕੁੱਟਮਾਰ ਕਰਕੇ ਚਲੇ ਗਿਆ।
ਅੱਛਾ,
ਉਸ ਤੋਂ ਬਾਅਦ ਇਹਨਾਂ ਨੇ ਦਰਖਾਸਤ ਆ ਗਈ ਹੈ, ਦਰਖਾਸਤ ਤੇ ਬਣਦੀ ਕਾਰਵਾਈ ਕਰਤੀ ਹੈ।
ਠੀਕ ਹੈ। ਇਹ ਕਹਿੰਦੇ ਕਿ ਉਹਨਾਂ ਦੇ ਪੱਖ ਦੀ ਗੱਲ ਕਰ ਰਹੇ ਨੇ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ, ਜਿਹੜੀ ਐਫ ਆਈ ਆਰ ਕੀਤੀ ਗਈ ਹੈ ਉਹਦੇ ਵਿੱਚ ਵੀ ਧਾਰਾਂ ਬਦਲੀਆਂ ਗਈਆਂ।
ਉਹ ਪਤਾ ਕੀ ਜੀ, ਦੇਖੋ, ਜੋ ਰਾਈਟ ਹੋਏਗਾ, ਜੋ ਅਹ, ਦੇਖੋ ਹੁਣ ਜਿਹੜਾ ਮੈਡੀਕਲ ਹੈ ਉਹ ਤਾਂ ਡਾਕਟਰ ਨੇ ਦੇਣਾ।
ਹੂੰ ਹੂੰ
ਇੱਕ ਵਿੱਚ ਮੈਂ ਡਾਕਟਰ ਸਾਹਿਬ ਰਿਪੋਰਟ ਮੰਗੀ ਸੀ, ਡਾਕਟਰ ਸਾਹਿਬ ਨੇ ਇਹ ਕਿਹਾ ਮੈਨੂੰ ਵੀ ਇਹਨਾਂ ਨੂੰ ਮੈਂ ਕਿਹਾ ਸੀ ਗਾਨੀ ਡਾਕਟਰ ਕੋਲ ਜਾਓ, ਚੈੱਕ ਕਰਾਓ, ਜੋ ਰਿਪੋਰਟ ਦੇ ਹਿਸਾਬ ਨਾਲ ਮੈਂ ਰਿਪੋਰਟ ਦੇ ਸਕਦਾ।
ਹੂੰ ਠੀਕ ਠੀਕ ਹੈ ਜੀ, ਠੀਕ ਹੈ। ਸੋ ਧੰਨਵਾਦ।
ਠੀਕ ਠੀਕ ਹੈ ਜੀ।
ਹਾਂ, ਠੀਕ ਹੈ ਜੀ, ਧੰਨਵਾਦ। ਸੋ ਹਾਂਜੀ ਹਾਂਜੀ ਬੋਲੋ, ਕਹਿ ਰਹੇ ਸੀ ਕੁਛ ਅੱਗੇ?
ਚਲ ਹੈ ਫਿਰ ਐਸ ਐਚ ਸਾਹਿਬ ਦੇ ਹਵਾਲੇ ਕਰਦੀ ਹੈ।
ਠੀਕ ਹੈ ਜੀ, ਠੀਕ ਹੈ। ਕੀ ਕਹਿਣਾ ਚਾਹੋਗੇ ਜੀ? ਆਪਾਂ ਉਹਨਾਂ ਦੇ ਨਾਲ ਗੱਲਬਾਤ ਸੀ। ਸੋ ਪ੍ਰੀਤ ਵੀ
ਮੈਂ ਤਾਂ ਹਾਂਜੀ, ਤੁਸੀਂ ਹੁਣ ਦਲਜੀਤ ਸਿੰਘ ਦੀ ਰਿਕਾਰਡਿੰਗ ਖੁਦ ਸੁਣੀ ਹੈ ਕਿ ਉਹ ਕਹਿੰਦੇ ਸੀ ਗਾਇਨੀ ਕੋ ਚੈੱਕ ਕਰਾਓ। ਆ ਮੇਰਾ ਗਾਇਨੀ ਤੋਂ ਹੀ ਹੋਇਆ, ਜਿੱਥੇ ਕਿ ਸਾਫ਼ ਸਪਸ਼ਟ ਸ਼ਬਦਾਂ 'ਚ ਲਿਖਿਆ ਹੋਇਆ ਕਿ ਸੈਕਸੁਅਲ ਹਰੈਸਮੈਂਟ, ਠੀਕ ਹੈ, ਤੇ physical torture with vagina injuries, ਜਿਹੜਾ ਕਿ ਮੇਰਾ ਸਭ ਕੁਝ ਆਇਆ ਹੋਇਆ ਸੀਗਾ। ਇਹ ਹੁਣ ਕੋਈ ਡਾਕਟਰ ਤਾਂ ਨਹੀਂ ਕਰ ਸਕਦਾ, ਇਹ ਕਿਸੇ ਲੇਡੀਜ਼ ਤੋਂ ਹੀ ਕਰਵਾਇਆ ਸੀ ਜਦ ਮੇਰੀ ਐਮਐਲਆਰ ਹੋਈ ਸੀਗੀ। ਤੇ ਤੁਸੀਂ ਮੇਰੀ ਐਮਐਲਆਰ ਵੀ ਸਿੱਧੀ ਤਰ੍ਹਾਂ ਚੈੱਕ ਕਰ ਸਕਦੇ ਹੋ, ਰਿਟਨ 'ਚ ਲਿਖਿਆ ਹੋਇਆ। ਤੇ ਅਸੀਂ ਤਿੰਨ ਸੌ ਛਿਹੱਤਰ ਬੀ ਦਾ ਬੀਐਨਐਸ ਜਿਹੜਾ ਕਿ ਉਣਸਠ ਬਣਦਾ ਸੀ, ਇਹਨੇ ਉਣਸਠ ਲਾਈ ਹੋਈ ਆ। ਹਾਂ, ਸੜਸਠ ਲਾਈ ਇਹਨੇ IT act ਕੀ ਮਤਲਬ ਜਿਹੜਾ ਕਿ ਮੇਰਾ ਇੰਟਰਨੈਟ ਦੇ ਥਰੂ ਵੀਡੀਓ ਵਾਇਰਲ ਹੋਈ ਆ, ਬਟ ਇਹਨੇ ਬਾਕੀ ਧਾਰਾ ਨਹੀਂ ਲਾਈ ਸਰ। ਤੇ ਅੱਜ ਉਹਨਾਂ ਦਾ ਮਿਲ ਕੇ ਮੇਰੀ ਕਾਰਵਾਈ ਨਹੀਂ ਕਰ ਰਿਹਾ, ਮੇਰੇ ਬੰਦੇ ਨੂੰ ਅਰੈਸਟ ਵੀ ਨਹੀਂ ਕਰ ਰਿਹਾ। ਤੇ ਜਦ ਮੈਂ ਇਹਨੂੰ ਬੋਲਦੀ ਆ ਕਿ ਤੂੰ ਮੇਰਾ ਬੰਦਾ ਅਰੈਸਟ ਕਿਉਂ ਨਹੀਂ ਕਰ ਰਿਹਾ, ਮੇਰਾ ਇੱਕ ਮੁਜਰਮ ਅਰੈਸਟ ਕਿਉਂ ਨਹੀਂ ਕਰਦਾ ਪਿਆ, ਤੇ ਮੈਨੂੰ ਕਹਿ ਰਿਹਾ ਵਾ ਕਿ ਤੇਰੀ ਤਾਂ ਕਾਪੀ ਜਿਹੜੀ ਉਹ ਮੇਰੇ ਕੋਲ ਹੈ ਨਹੀਂ, ਅਸੀਂ ਅੱਗੇ ਭੇਜ ਦਿੱਤੀ ਗਈ ਆ। ਜੇ ਮੇਰੀ ਮਿਸਲ ਹੀ ਇਹਦੇ ਕੋਲ ਹੈ ਨਹੀਂ, ਮੇਰਾ ਕੇਸ ਹੀ ਇਹਦੇ ਕੋਲ ਹੈ ਨਹੀਂ, ਤਾਂ ਫਿਰ ਮੈਨੂੰ ਇਹ ਦੱਸੋ ਨਾ ਮੇਰਾ ਕੇਸ ਹੈ ਕਿਹਦੇ ਕੋਲ? ਤੂੰ ਕਿਸ ਬੇਸ ਤੇ ਲੜ ਰਿਹਾ ਮੇਰਾ ਕੇਸ?
ਧੰਨਵਾਦ, ਤੁਸੀਂ ਆਪਦਾ ਅ, ਇੰਨਾ ਸਮਾਂ ਦਿੱਤਾ, ਸੋ ਗੱਲਬਾਤ ਕੀਤੀ। ਅ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਫੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।